ਹਾਂਜੀ, ਜਦੋਂ ਪਹਿਲੀ ਵਾਰੀ ਸੁਖਪਾਲਾ ਸੰਨਾ ਆਪਣੇ ਕੋਲੇ ਆਇਆ ਸੀ ਆਪਦੇ ਫੁੱਫੜ ਜੀ ਨੂੰ ਲੈ ਕੇ, ਕਿਉਂਕਿ ਇਹਦੀ ਭੂਆ ਵਿਆਹੀ ਹੋਈ ਆ ਆਪਣੇ ਪਿੰਡ ਭੈਣੀ ਬੜਿੰਗਾ। ਸੋ ਵੀਰੇ, ਜਦੋਂ ਆਪਣੇ ਕੋਲੇ ਆਇਆ ਵੀ ਤੇਰੇ ਨਾਲ ਬਾਈ ਜੁੜਨਾ, ਤਾਂ ਮੈਂ ਦੇਖਿਆ ਵੀ ਯਾਰ ਬੰਦਾ ਆਇਆ ਆਪਣੇ ਕੋਲੇ, ਕੁਛ ਨਾ ਕੁਛ ਦੇ ਕੇ ਤੋਰੀਏ। ਤਾਂ ਆਪਾਂ ਦੋ ਬੱਚੇ ਦਿੱਤੇ ਸੀ। ਦੋ ਬੱਚਿਆਂ ਚੋਂ ਇੱਕ ਆਹ ਮਾਦੀ ਨਿਕਲੀ ਆ ਮਦੀਨ, ਇੱਕ ਇਹਦਾ ਭਰਾ ਨਰ ਨਿਕਲਿਆ ਸੀਗਾ ਤੇ ਜਿਹੜਾ ਕੰਮੋ ਮਾਜਰੇ ਜਿੱਤਿਆ ਸੀ। ਜਦੋਂ ਬਾਈ ਮੈਂ ਇਹ ਦੋ ਬੱਚੇ ਦਿੱਤੇ ਤਾਂ ਨਾਲ ਇਹਨਾਂ ਦੀ ਮਾਂ ਦੇਤੀ ਨੀਲੀ ਇਸ ਬੰਦੇ ਨੂੰ।
ਹਾਂਜੀ।
ਬਈ ਇਹ ਬੱਚੇ ਪਾਲ ਲੂ, ਬੱਚੇ ਨਿਆਣੇ ਆ। ਚਲੋ ਉਸ ਤੋਂ ਬਾਅਦ ਦੇ ਵਿੱਚ ਬਾਈ, ਚਲੋ ਇਹਦੇ ਕੋਲੇ ਨੀਲੀ ਰਹੀ, ਇਹਨਾਂ ਦੇ ਵਿੱਚੋਂ ਦੋਨੇ ਇਹ ਬੱਚੇ ਪੱਕੇ ਲਾ ਕੇ ਉੱਡਣ ਲੱਗ ਗਏ। ਇਹਨੇ ਪਹਿਲੀ ਬਾਜੀ ਛੱਡਿਆ ਇਹਦਾ ਭਾਈ ਸਕਾ ਕੰਮੋ ਮਾਜਰੇ, ਬਾਈ ਉਹ ਜਿੱਤ ਕੇ ਕਿਸੇ ਨੇ ਚੱਕ ਲਿਆ, ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸਿਆ। ਸੋ ਜਦੋਂ ਜਿੱਤਿਆ ਬਾਈ, ਉਸੇ ਦਿਨ ਹੀ ਆਪਾਂ ਇਹਨੂੰ ਸੱਦ ਕੇ ਕਿਹਾ ਸੀਗਾ ਵੀ ਆਹ ਜੋੜਾ ਹੀ ਲੈ ਜਾ, ਕਿਉਂਕਿ ਕਬੂਤਰੀ ਪਹਿਲਾਂ ਸੀ ਇਹਨਾਂ ਦੀ ਮਾਂ ਇਹਦੇ ਕੋਲੇ, ਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਦਾ ਪਿਓ ਵੀ ਇਹਨੂੰ ਗਿਫਟ ਕਰਤਾ ਸੀਗਾ। ਚਲੋ ਉਸ ਤੋਂ ਬਾਅਦ 'ਚ ਕੋਈ ਬਦਕਿਸਮਤੀ ਹੋਈ ਬਾਈ, ਨੀਲੀ ਆਪ ਚੜ੍ਹਾਈ ਕਰ ਗਈ ਇਹਦੇ ਖੁੱਡਿਆਂ ਚੋਂ, ਪੂਰੀ ਹੋ ਗਈ, ਮਰ ਗਈ। ਸੋ ਇਸ ਤੋਂ ਬਾਅਦ ਬਾਈ ਇਹਦਾ ਜੋੜਾ ਕਲੀਅਰ ਕਰਨ ਦੀ ਖਾਤਰ ਆਪਾਂ ਇਸ ਬਲੱਡ ਲਾਈਨ ਦੇ ਵਿੱਚੋਂ ਇਸ ਨੂੰ ਆਹ ਨਰ ਦਿੱਤਾ। ਸੋ ਆਹ ਜਿਹੜੀ ਕਬੂਤਰੀ ਆ, ਇਹ ਕੰਮੋ ਮਾਜਰੇ ਵਾਲੇ ਜਿੱਤੇ ਹੋਏ ਦੀ ਸਕੀ ਭੈਣ ਆ, ਤੇ ਆਹ ਨਰ ਆ ਬਾਈ ਇਹਨਾਂ ਨਾਲ ਲਾ ਕੇ ਦਿੱਤਾ, ਜਿਹੜਾ ਪਿਓਰ ਜੋੜਾ ਆਪਾਂ ਬਣਾ ਕੇ ਦਿੱਤਾ। ਤੇ ਜਿਹੜੀ ਪਹਿਲੀ ਵੀਡੀਓ 'ਚ ਘਨੌਰੀ ਬਾਰੇ ਮੈਂ ਤੁਹਾਨੂੰ ਦੱਸਿਆ ਸੀ ਵੀ ਘਨੌਰੀ ਬਾਜੀ ਜਿੱਤੀ ਸੀਗੀ ਕਬੂਤਰੀ, ਉਹ ਦੂਸਰੀ ਬਾਜੀ ਵਧੇਸੇ ਜਿੱਤ ਕੇ ਤੁਰ ਗਈ ਸੀਗੀ ਬਾਈ।
10 ਦਿਨਾਂ ਬਾਅਦ ਹੀ ਆਪਾਂ ਬਾਜੀ ਛੱਡਤੀ ਸੀ, ਵੀ ਜਿੱਤ ਗਈ ਸੀ ਬਾਈ, ਸਾਂਝੀ ਹੋ
10 ਕੁ ਦਿਨਾਂ ਬਾਅਦ 10 ਕੁ ਦਿਨਾਂ ਬਾਅਦ ਆਪਾਂ ਛੱਡਤੀ ਸੀ ਬਾਜੀ ਵਧੇਸੇ, ਉਹ ਜਿੱਤ ਕੇ ਬਾਈ ਉੱਤੋਂ ਤੁਰ ਗਈ ਸੀਗੀ, ਬਾਹਲੀ ਚੰਗੀ ਫਿਰਦੀ ਸੀ। ਤੇ ਬਾਕੀ ਆ ਦੇਖੋ ਸੈਟਅਪ, ਆ ਕਬੂਤਰ ਜਾਲ 'ਚ ਆ, ਬਹੁਤ ਵਧੀਆ ਲੱਗਦਾ ਜਦੋਂ ਇਦਾਂ ਖੁੱਲੇ ਰਹਿੰਦੇ ਆ ਕਬੂਤਰ। ਤੇ ਆ ਉੱਪਰਲਾ ਸੈਟਅਪ ਆ, ਬਹੁਤ ਸੋਹਣੀ ਤਹਿ ਬਣਦੀ ਆ ਭਰਾ ਦੀ।
ਬਾਈ ਉਸਤਾਦ ਨੇ ਵੀ ਸਾਡੇ ਬਾਈ ਘਰ ਭਰਤੇ ਬਹੁਤ ਸਾਰੇ, ਜਾਣੀ ਸਾਰੇ ਜਾਨਵਰ ਬਾਈ 20 ਤੋਂ 25 ਜੋੜੇ ਬਾਈ ਨੇ ਦੇ ਦਿੱਤੇ।
ਆਪਣੇ ਘਰੋਂ ਹੀ ਆਏ ਹੋਏ ਆ ਸਾਰੇ ਜਾਨਵਰ ਬਾਈ, ਸਾਰੇ ਜਾਨਵਰ। ਧੰਨਵਾਦ।